ਦੇਣਾ ਚਾਹੁੰਦਾ ਕਿ ਅੱਜ ਉਨੱਤੀ ਤਰੀਕ ਪਾਣੀ ਦਾ ਵਾਧਾ ਹੋ ਰਿਹਾ ਹੈ। ਫਿਰ ਸਾਨੂੰ ਕਿਤੇ ਨਾ ਕਿਤੇ ਬਚਣ ਦੀ ਲੋੜ ਹੈ। ਡੈਮਾਂ ਫੁੱਲ ਨੇ ਤੇ ਪਾਣੀ ਕੱਢਿਆ ਜਾਊਗਾ। ਦੋ ਤਿੰਨਾਂ ਦਿਨਾਂ ਤੱਕ ਆਪਾਂ ਨੂੰ ਕਲੀਅਰ ਹੋ ਜਾਏਗਾ ਕਿੰਨਾ ਪਾਣੀ ਆਣਾ ਹੈ, ਕਿੰਨਾ ਨਹੀਂ ਆਣਾ, ਕਿਉਂਕਿ ਬਰਸਾਤਾਂ ਜਿਹੜੀਆਂ ਨੇ ਉਹ ਵੀ ਹੁਣ ਫਿਰ ਦੁਬਾਰਾ ਸ਼ੁਰੂ ਹੋ ਗਈਆਂ ਨੇ। ਤੇ ਭਰਾਵੋ, ਸਾਡੀ ਤਾਂ ਬੇਨਤੀ ਏ, ਤਰਪਾਲਾਂ ਦਾ ਪ੍ਰਬੰਧ ਕਰ ਲਓ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ, ਤੇ ਆਪੋ ਦੀ ਤਰਪਾਲਾਂ ਦਾ ਪ੍ਰਬੰਧ ਕਰੋ ਕਿ ਆਪੋ ਆਪਣਾ ਜਿਹੜਾ ਬਚਾਅ ਹੁੰਦਾ ਉਹ ਜ਼ਰੂਰ ਕੀਤਾ ਜਾਵੇ। ਬਰਸਾਤਾਂ ਨੇ ਤੇ ਕਿਤੇ ਨਾ ਕਿਤੇ ਸਮਾਨ ਸਮਾਨ ਜਿਹੜਾ ਉਹ ਵੀ ਆਪਣਾ ਭਿੱਜ ਸਕਦਾ ਹੈ।